ਹੈਲੋ ਜੀ, ਤੁਹਾਡਾ ਸਾਰਿਆਂ ਦਾ ਮੇਰੇ ਚੈਨਲ 'ਚ ਬੜਾ ਹੀ ਨਿੱਘਾ ਸਵਾਗਤ ਹੈ। ਅੱਜ ਮੈਂ ਤਿੰਨ ਸਾਲ ਦੇ ਬੱਚੇ ਦੀ ਜਾਕਟ ਦਾ ਨਾਪ ਦੱਸਣ ਜਾ ਰਹੀ ਹਾਂ। ਸਿਰਫ ਨਾਪ ਹੀ ਦੇਖਾਂਗੇ ਆਪਾਂ, ਜਾਕਟ 'ਚ ਕਿੰਨੇ ਕੁੰਡੇ ਪਾਣੇ ਤੇ ਕਿੱਦਾਂ ਇਹ ਬਣਾਉਣੀ ਹੈ। ਤਿੰਨ ਸਾਲ ਦੇ ਬੱਚੇ ਦੀ ਤੁਸੀਂ ਕੋਟੀ ਬਣਾਉਣੀ ਹੈ, ਜਾਕਟ ਬਣਾਉਣੀ ਹੈ, ਤਾਂ ਤੁਸੀਂ ਇੱਦਾਂ ਹੀ ਉਹਦਾ ਨਾਪ ਰੱਖ ਸਕਦੇ ਹੋ। ਤੇ ਨੀਚੇ ਤੁਸੀਂ ਕੁੰਡੇ ਪਾਉਂਗੇ ਜੀ, ਮੈਂ ਪਾਏ ਅਠਵੰਜਾ, ਤੁਸੀਂ ਸੱਠ ਕੁੰਡੇ ਪਾ ਲਓਗੇ, ਕਿਉਂਕਿ ਮੇਰੀ wool ਥੋੜੀ ਮੋਟੀ ਸੀ, ਇਸ ਕਰਕੇ ਮੈਂ ਅਠਵੰਜਾ ਪਾਏ ਹੈ। ਤੇ ਅੱਗੋਂ ਮੈਂ ਅਠਾਈ ਅਠਾਈ ਰੱਖੇ ਸੀ, ਕਿਉਂਕਿ ਵਿੱਚ ਬਟਨ ਪੱਟੀ ਦੇ ਕੁੰਡੇ ਵੀ ਸੀ। ਜੇ ਤੁਸੀਂ ਬਟਨਾਂ ਵਾਲੀ ਜਾਕਟ ਬਣਾ ਰਹੇ ਹੋ, ਬਾਰਡਰ ਕੋਈ ਅਲੱਗ ਬਣਾ ਰਹੇ ਹੋ, ਮੀਨਸ ਕੇ ਪੱਟੀ, ਤਾਂ ਤੁਸੀਂ ਉਸ ਹਿਸਾਬ ਨਾਲ ਕੁੰਡੇ ਐਡਜਸਟ ਕਰ ਸਕਦੇ ਹੋ। ਤੇ ਇਹਦੇ ਮੈਂ ਰੱਖੇ ਅਠਾਈ, ਅਠਾਈ ਤੇ ਪਿਛਲੇ ਅਠਵੰਜਾ। ਤੇ ਇੱਦਾਂ ਦੇਖੋ, ਅਗਰ ਤੁਸੀਂ ਤਿੰਨ ਸਾਲ ਦੇ ਬੱਚੇ ਦੀ ਜਾਕਟ ਬਣਾ ਰਹੇ ਹੋ ਤਾਂ ਤੁਸੀਂ ਉਹਦੇ ਨੀਚੇ ਤੇ ਕੁੰਡੇ ਰੱਖ ਸਕਦੇ ਹੋ ਸੱਠ ਪੈਂਹਠ, ਠੀਕ ਹੈ, ਸੱਠ ਪੈਂਹਠ ਕੁੰਡੇ ਬਹੁਤ ਹੋਣਗੇ। ਤੇ ਅਗਰ ਸੱਠ ਪੈਂਹਠ ਕੁੰਡੇ ਤੁਸੀਂ ਰੱਖੋਗੇ ਪਿਛਲੇ ਪੱਲੇ ਦੇ, ਤੇ ਅਗਲੇ ਪੱਲੇ ਦੇ ਤੁਸੀਂ ਪੱਟੀ ਦੇ ਹਿਸਾਬ ਨਾਲ ਐਡਜਸਟ ਕਰ ਲੈਣੇ, ਠੀਕ ਹੈ ਜੀ। ਕਿਉਂਕਿ ਜੇ ਸੱਠ ਰੱਖੋਗੇ ਤਾਂ ਦੇਖਿਆ ਜਾਵੇ ਤਾਂ ਤੀਹ ਤੀਹ ਆਉਂਦੇ ਆ, ਪਰ ਤੀਹ ਤੀਹ ਦੇ ਵਿੱਚ ਸਾਡੇ ਪੱਟੀ ਦੇ ਕੁੰਡੇ ਵੀ ਅਸੀਂ ਐਡਜਸਟ ਕਰਨੇ ਹੁੰਦੇ, ਜਿਹੜੇ ਕਿ ਅਸੀਂ ਅੱਧੇ ਇੱਕ ਵੱਲ ਤੇ ਅੱਧੇ ਦੂਜੀ ਪੱਟੀ ਵੱਲ ਐਡਜਸਟ ਕਰ ਲੈਂਦੇ ਆ, ਕਿਉਂਕਿ ਇੱਕ ਪੱਟੀ ਤਾਂ ਸਾਡੇ ਨੀਚੇ ਆ ਜਾਂਦੀ ਹੈ। ਮੰਨ ਲਓ ਅਸੀਂ ਦਸ ਕੁੰਡੇ ਦੀ ਪੱਟੀ ਰੱਖ ਰਹੇ ਤਾਂ ਦਸ ਕੁੰਡੇ ਦੀ ਪੱਟੀ ਸਾਡੇ ਦਸ ਤਾਂ ਨੀਚੇ ਆ ਗਏ ਕੁੰਡੇ, ਦਸ ਕੁੰਡੇ ਉੱਪਰ ਰਹਿਣੇ ਆ। ਜਿਹੜੇ ਦਸ ਕੁੰਡੇ ਉੱਪਰ ਰਹਿਣੇ ਉਸ ਤੋਂ ਅਸੀਂ ਪੰਜ ਇੱਧਰ ਤੇ ਪੰਜ ਇੱਧਰ ਲੈ ਲੈਣੇ ਹੁੰਦੇ ਆ। ਤਾਂ ਜਿਸ ਤਰ੍ਹਾਂ ਤੀਹ ਆ ਤਾਂ ਤੀਹ ਚੋਂ ਇੱਧਰ ਆ ਜਾਣਗੇ ਪੱਚੀ ਤੇ ਇੱਧਰ ਪੱਚੀ। ਮੈਂ ਤੁਹਾਨੂੰ ਸਮਝਾਉਣ ਲਈ ਸਿਰਫ ਇਹ ਕੁੰਡੇ ਦੱਸ ਰਹੀ ਹਾਂ ਤੇ ਕੁੰਡੇ ਇੰਨੇ ਆਪਾਂ ਪਾਣੇ ਨਹੀਂ ਹੈ, ਸਿਰਫ ਤੁਹਾਨੂੰ ਮੋਟਾ ਜਿਹਾ ਹਿਸਾਬ ਦੱਸ ਰਹੀ ਹਾਂ, ਠੀਕ ਹੈ ਜੀ। ਪਰ ਥੋੜ੍ਹੇ ਕੁੰਡੇ ਅਸੀਂ, ਕਿਉਂਕਿ ਇਹ ਮੈਂ ਥੋੜ੍ਹਾ ਮੋਟਾ, ਜੇ ਜਾਕਟ ਬਣਾਉਣੀ ਹੈ ਤਾਂ ਅਗਰ ਤੁਹਾਡੇ ਕੁੰਡੇ ਥੋੜ੍ਹੇ ਜ਼ਿਆਦਾ ਹੋਣਗੇ ਤਾਂ ਵਧੀਆ ਰਹੇਗੀ, ਕਿਉਂਕਿ ਜਾਕਟ ਖੁੱਲ੍ਹੀ ਖੁੱਲ੍ਹੀ ਵਧੀਆ ਰਹਿੰਦੀ ਹੈ ਬੱਚਿਆਂ ਨੂੰ, ਕਿਉਂਕਿ ਇਹ ਉੱਪਰੋਂ ਪਾਣੀ ਹੁੰਦੀ ਹੈ। ਆਪਾਂ ਆਪਾਂ ਹਮੇਸ਼ਾ ਹੀ ਕੋਈ ਨੀਚੋਂ ਕੋਈ ਕੋਟੀ ਪਾਵਾਂਗੇ ਪਤਲੀ ਜਿਹੀ ਜਾਂ ਕੁਛ ਹੋਰ, ਉਹਦੇ ਉੱਪਰੋਂ ਜਾਕਟ ਪਾਵਾਂਗੇ, ਇਸ ਕਰਕੇ ਜਾਕਟ ਥੋੜ੍ਹੀ ਜਿਹੀ ਖੁੱਲ੍ਹੀ ਹੀ ਠੀਕ ਰਹਿੰਦੀ ਹੈ। ਤੇ ਥੋੜ੍ਹੇ ਜਿਹੇ ਕੁੰਡੇ ਤੁਸੀਂ ਜਿੰਨੇ ਕੋਟੀ ਦੇ ਪਾਉਂਦੇ ਹੋ ਜਾਕਟ ਲਈ, ਉਹਦੇ ਥੋੜ੍ਹੇ ਜਿਹੇ ਜ਼ਿਆਦਾ ਰੱਖ ਲਓ। ਤੇ ਮੈਂ ਤੁਹਾਨੂੰ ਦੱਸ ਦਿੱਤਾ ਵੀ ਮੈਂ ਅਠਵੰਜਾ ਅਠਾਈ ਅਠਾਈ ਰੱਖੇ ਆ। ਤੇ ਇਸ ਤੋਂ ਬਾਅਦ ਮੈਂ ਉੱਪਰੋਂ ਕੋਈ ਕੁੰਡੇ ਵਧਾਏ ਨਹੀਂ, ਕੁਛ ਨਹੀਂ ਕੀਤਾ, ਕਿਉਂਕਿ ਜਿਹੜਾ ਬਾਰਡਰ ਹੈ, ਬਾਰਡਰ ਮੈਂ ਕੁਛ ਅਲੱਗ ਤਰ੍ਹਾਂ ਦਾ ਬੁਣਿਆ। ਇਹ ਬਾਰਡਰ ਦੇ ਨਾਲ ਹੀ ਨੀਚੋਂ ਦੇਖੋ ਬਹੁਤ ਜ਼ਿਆਦਾ ਇਹ ਖੁੱਲ੍ਹਾ ਬਣ ਗਿਆ ਹੋਇਆ ਦੇਖੋ। ਤੇ ਇਹਦੇ ਬਾਰਡਰ ਥੋੜ੍ਹਾ ਫਰਿੱਲ ਟਾਈਪ 'ਚ ਆ ਗਿਆ ਹੈ, ਨੀਚੋਂ ਖੁੱਲ੍ਹਾ ਆ ਗਿਆ ਹੈ ਤੇ ਉੱਪਰ ਆਪਣੇ ਆਪ ਹੀ ਬਾਰਡਰ ਤੋਂ ਬਾਅਦ ਜਦੋਂ ਅਸੀਂ ਕੁੰਡੇ ਇੱਦਾਂ ਹੀ ਸਿੱਧੇ ਬੁਣੇ ਤਾਂ ਆਪਣੇ ਆਪ ਉੱਪਰ ਥੋੜ੍ਹਾ ਟਾਈਟ ਆ ਗਿਆ, ਕਿਉਂਕਿ ਇਹਦਾ ਬਾਰਡਰ 'ਚ ਜਿਹੜਾ ਡਿਜ਼ਾਈਨ ਹੈ ਉਹੀ ਇੱਦਾਂ ਦਾ ਜਿਹਦੇ ਨਾਲ ਕਿ ਇਹਦੀ ਫਲਾਵਟ ਆਈ ਹੋਈ ਹੈ। ਹੋਰ ਇਹ 'ਚ ਅਸੀਂ ਕੁੰਡੇ ਵਧਾਏ ਘਟਾਏ ਕੁਛ ਵੀ ਨਹੀਂ ਕੀਤਾ ਹੈ। ਤੇ ਇਹਦੀ ਜਿਹੜੀ ਤੁਸੀਂ ਲੰਬਾਈ ਰੱਖਣੀ ਹੈ ਉਹ ਕਿੰਨੀ ਰੱਖਣੀ ਹੈ, ਠੀਕ ਹੈ ਜੀ। ਮੈਂ ਤੁਹਾਨੂੰ ਦੱਸ ਦਿੰਦੀ ਹਾਂ ਵੀ ਇਹ ਵਾਲੀ ਜਾਕਟ ਹੈ, ਇਹ ਅਗਰ ਤੁਸੀਂ ਇੰਨੇ ਕੁ ਬਣਾਉਣੀ ਹੈ ਤਾਂ ਇਹਦੀ ਲੰਬਾਈ ਦੇਖੋ ਕਿੰਨੀ ਕੁ ਆਊਗੀ। ਤੇ ਬਾਕੀ ਫਿਰ ਇਹ ਵਾਲੀ ਜਾਕਟ ਮੈਂ ਤੁਹਾਨੂੰ ਇੱਕ ਬੱਚੇ ਦੇ ਪਾ ਕੇ ਵੀ ਦੱਸ ਦੂੰਗੀ। ਆਹ ਦੇਖੋ ਬਾਰਾਂ, ਤਕਰੀਬਨ ਮੈਂ ਬਾਰਾਂ ਇੰਚ ਦੇ ਉੱਪਰ ਕਾਟ ਪਾਈ ਹੋਈ ਹੈ। ਮੋਢੇ ਦੀ ਕਾਟ ਕਿੰਨੀ ਪਾਣੀ ਹੈ, ਤਿੰਨ ਦੋ ਇੱਕ ਦੀ।
ਤਿੰਨ ਦੋ ਇੱਕ ਦੀ ਕਾਟ ਇੱਧਰੋਂ, ਤਿੰਨ ਦੋ ਇੱਕ ਦੀ ਕਾਟ ਉੱਪਰੋਂ ਇੱਧਰੋਂ ਤੇ ਛੇ ਇੰਚ ਅਸੀਂ ਉੱਪਰ ਬੁਣ ਲੈਣਾ। ਤੇ ਬਾਕੀ ਜਿਹੜਾ ਤੁਸੀਂ ਬਣਾਉਣਾ ਗਲਾ, ਉਹ ਤੁਸੀਂ ਆਪਣੇ ਹਿਸਾਬ ਨਾਲ ਬਣਾ ਸਕਦੇ ਹੋ। ਵੀਹ ਗਲਾ ਬਣਾਉਣਾ ਤਾਂ ਜਦੋਂ ਤੁਸੀਂ ਮੋਢੇ ਦੀ ਕਟਿੰਗ ਕਰੋਗੇ ਨਾਲ ਹੀ ਸ਼ੁਰੂ ਕਰ ਦੇਣਾ ਬਣਾਉਣਾ। ਗੋਲ ਗਲਾ ਬਣਾਉਣਾ ਤਾਂ ਤੁਸੀਂ ਤਿੰਨ ਇੰਚ ਬੁਣ ਕੇ ਫਿਰ ਬਣਾਓਗੇ। ਠੀਕ ਹੈ ਜੀ। ਇਹ ਹੋ ਗਿਆ ਇਹਦੇ ਪਿਛਲਾ ਪੱਲੇ ਦੇ ਵੀ ਤੁਹਾਨੂੰ ਦੱਸਤਾ ਵੀ ਅਠਵੰਜਾ ਕੁੰਡੇ ਰੱਖ ਕੇ ਤੇ ਆਪਾਂ ਇਹਦੇ ਉੱਪਰੋਂ ਉਹ ਕਰ ਦੇਣੇ ਆ, ਤਿੰਨ ਦੋ ਇੱਕ ਦੀ ਕਾਟ ਪਾ ਕੇ ਤੇ ਉੱਪਰੋਂ ਤੀਰੇ ਦੇ ਕੁੰਡੇ ਤੁਸੀਂ ਰੱਖੋਗੇ ਅੱਠ, ਦਸ, ਬਾਰਾਂ ਤੇ ਉਹ ਤੀਰੇ ਦੇ ਕੁੰਡੇ ਆਪਾਂ ਜੋੜ ਦੇਣਾ ਤੇ ਬਾਕੀ ਸਾਡੇ ਪੱਲੇ ਇਹਦੇ ਰਹਿ ਜਾਣਗੇ ਗਲੇ ਦੇ ਕੁੰਡੇ। ਤੇ ਇਹ ਸੀ ਸਿਰਫ ਜਾਕਟ ਦੀ ਮੋਟੀ ਮੋਟੀ ਤੁਹਾਨੂੰ ਮੈਂ ਦੱਸਿਆ ਵੀ ਕਿੱਦਾਂ ਬੁਣਨੀ ਹੈ ਤੇ ਕਿੱਦਾਂ ਉਹ ਕਰਨਾ ਹੈ। ਤੇ ਅਗਰ ਤੁਸੀਂ ਬਟਨ ਪੱਟੀ ਨਾਲ ਹੀ ਬੁਣ ਰਹੇ ਹੋ, ਜਿਸ ਤਰ੍ਹਾਂ ਮੈਂ ਤਾਂ ਕਟਾਂ ਵਾਲੀ ਬੁਣੀ ਸੀ, ਨਾਲ ਹੀ ਬੁਣੀ ਸੀ, ਤਾਂ ਅਲੱਗ ਗੱਲ ਹੈ। ਅਗਰ ਤੁਸੀਂ ਅਲੱਗ ਬੁਣਨੀ ਹੈ ਤਾਂ ਉਹਦਾ ਵੀ ਤਰੀਕੇ ਕਈ ਹੈਗੇ। ਤੁਸੀਂ ਜਿੱਦਾਂ ਬਟਨ ਪੱਟੀ ਬੁਣ ਰਹੇ ਹੋ ਉਸ ਹਿਸਾਬ ਨਾਲ ਆਪਣੇ ਕੁੰਡੇ ਐਡਜਸਟ ਕਰ ਲੈਣੇ ਆ। ਬਟਨ ਪੱਟੀ ਲਈ ਤੁਹਾਨੂੰ ਕੁੰਡੇ ਦਸ ਚਾਹੀਦੇ, ਬਾਰਾਂ ਚਾਹੀਦੇ, ਤੁਸੀਂ ਉਸ ਹਿਸਾਬ ਨਾਲ ਐਡਜਸਟ ਕਰ ਲੈਣੇ ਆ। ਤੇ ਜਾਕਟ ਹਮੇਸ਼ਾ ਕੋਸ਼ਿਸ਼ ਕਰੋ ਵੀ ਥੋੜ੍ਹੀ ਜਿਹੀ ਖੁੱਲ੍ਹੀ ਬਣਾਓ ਬੱਚਿਆਂ ਦੀ, ਤਾਂ ਕਿ ਬੱਚੇ ਆਰਾਮ ਨਾਲ ਇਹਨੂੰ ਪਾ ਲੈਣ। ਹਾਂ, ਅਗਰ ਤੁਸੀਂ ਜਾ ਅਗਰ ਤੁਸੀਂ sweater ਬਣਾ ਰਹੇ ਹੋ ਜਾਂ ਇਨਰ ਬਣਾ ਰਹੇ ਹੋ, ਉਹ ਥੋੜ੍ਹੀ ਟਾਈਟ ਹੋਣੀ ਚਾਹੀਦੀ ਹੈ, ਪਰ ਜਾਕਟ ਹਮੇਸ਼ਾ ਹੀ ਬੱਚੇ ਦੀ ਥੋੜ੍ਹੀ ਖੁੱਲ੍ਹੀ ਚਾਹੀਦੀ ਹੈ ਤਾਂ ਕਿ ਉਹ ਆਰਾਮ ਨਾਲ ਪਾ ਲਵੇ। ਤਾਂ ਫਿਰ ਇਹ ਸੀ ਜਾਕਟ ਜਿਹਦੀ ਮੈਂ ਤੁਹਾਨੂੰ ਮੋਟਾ ਮੋਟਾ ਦੱਸਤਾ ਹੋਇਆ ਤੇ ਚੌੜਾਈ ਵੀ ਤੁਹਾਡੀ ਇਹਦੀ ਦੱਸ ਦਿੰਦੀ ਹਾਂ ਵੀ ਕਿੰਨੀ ਬਣੀ ਹੈ। ਦੇਖੋ, ਇੰਨੇ ਕੁੰਡੇ ਬਣਾ ਪਾਉਣ ਦੇ ਨਾਲ ਸਾਡੀ ਚੌੜਾਈ ਤੇਰਾਂ ਦੇ ਕਰੀਬ ਆਈ, ਤੇਰਾਂ ਦੂਣਾ ਤੁਸੀਂ ਕਹਿ ਸਕਦੇ ਹੋ ਵੀ ਛੱਬੀ, ਇੰਨੀ ਚੌੜਾਈ ਬਣੀ ਹੈ। ਬਾਕੀ ਬੱਚੇ ਦੀ ਫਿਜ਼ੀਕ ਤੇ ਡਿਪੈਂਡ ਕਰਦਾ, ਅਗਰ ਬੱਚਾ ਥੋੜ੍ਹਾ ਮੋਟਾ ਤਾਂ ਤੁਸੀਂ ਕੁੰਡੇ ਜ਼ਿਆਦਾ ਪਾ ਲਓ, ਅਗਰ ਪਤਲਾ ਤਾਂ ਥੋੜ੍ਹੇ ਘੱਟ ਪਾ ਲਓ। ਇਹ ਆਪਾਂ ਅਠਾਈ ਅਠਾਈ ਅਠਵੰਜਾ ਕੁੰਡੇ ਪਾ ਕੇ ਤੁਸੀਂ ਕਹਿ ਸਕਦੇ ਹੋ ਵੀ ਅਗਰ ਸੱਠ ਕੁੰਡੇ ਅਸੀਂ ਰੱਖਾਂਗੇ ਤਾਂ ਸੱਠ ਕੁੰਡਿਆਂ ਦੇ ਨਾਲ ਸਾਡਾ ਛੱਬੀ ਇੰਚ ਮੀਨਸ ਕਿ ਤੇਰਾਂ ਤੇਰਾਂ ਬੁਣ ਕੇ ਆ ਜਾਣਾ। ਅਬ ਤੁਸੀਂ ਦੇਖ ਲਿਆ ਵੀ ਅਗਰ ਤੁਸੀਂ ਰੱਖੋਗੇ ਸੱਠ ਕੁੰਡੇ ਤਾਂ ਤੁਹਾਡਾ ਬਣੂਗਾ ਛੱਬੀ ਤੇਰਾਂ ਇੰਚ। ਅਗਰ ਤੁਸੀਂ ਇਸ ਤੋਂ ਜ਼ਿਆਦਾ ਤੇਰਾਂ ਇੰਚ ਤੋਂ ਬਣਾਉਣਾ ਚਾਹੁੰਦੇ ਹੋ ਤਾਂ ਤੁਸੀਂ ਉਸ ਹਿਸਾਬ ਨਾਲ ਕੁੰਡੇ ਵਧਾ ਲੈਣੇ ਆ, ਕਿਉਂਕਿ ਦੇਖੋ ਇੱਕ ਇੰਚ 'ਚ ਸਾਡੇ ਆ ਤੁਸੀਂ ਦੇਖ ਰਹੇ ਵੀ ਇੰਨੇ ਕੁ ਕੁੰਡੇ ਆ ਰਹੇ ਨੇ। ਤਾਂ ਫਿਰ ਜਿੰਨਾ ਅਗਰ ਤੁਸੀਂ ਇੱਕ ਇੰਚ ਹੋਰ ਵਧਾਉਣਾ ਤਾਂ ਇੰਨੇ ਕੁੰਡੇ ਹੋਰ ਵਧਾ ਲੈਣੇ ਆ। ਬਸ ਇਸ ਹਿਸਾਬ ਨਾਲ ਤੁਸੀਂ ਪੰਜ ਦਸ ਕੁੰਡੇ ਇਸ ਹਿਸਾਬ ਨਾਲ ਵਧਾ ਲੈਣੇ ਵੀ ਜਿੰਨੀ ਤੁਸੀਂ ਇਹਦੀ ਰੱਖਣੀ ਹੈ। ਪਹਿਲਾਂ ਹਮੇਸ਼ਾ ਹੀ ਬੱਚੇ ਦੀ ਚੈਸਟ ਦੇ ਨਾਪ ਲੈ ਲਓ, ਚੈਸਟ ਦੇ ਨਾਪ ਦੇ ਵਿੱਚ ਦੋ ਇੰਚ ਪਲੱਸ ਕਰਕੇ ਅਸੀਂ ਜਾਕਟ ਨੂੰ ਬਣਾਵਾਂਗੇ ਬੱਚੇ ਦੀ ਚੈਸਟ ਲਈ ਅਸੀਂ। ਠੀਕ ਹੈ, ਬੱਚੇ ਦੀ ਚੈਸਟ ਆ ਗਈ ਜਿਸ ਤਰ੍ਹਾਂ ਲਗਾ ਲਓ ਤੁਸੀਂ ਸੋਲਾਂ, ਸਤਾਰਾਂ, ਅਠਾਰਾਂ ਜਿੰਨੀ ਵੀ ਆਉਂਦੀ ਆ ਦੇਖੋ। ਠੀਕ ਹੈ, ਲਗਾ ਲਓ ਵੀ ਇੰਨੀ ਆ ਗਈ ਜੇ ਬਾਈ, ਤਾਂ ਇਹਦੇ ਵਿੱਚ ਅਸੀਂ ਹਮੇਸ਼ਾ ਹੀ ਦੋ ਇੰਚ ਪਲੱਸ ਕਰਾਂਗੇ। ਜਾਕਟ ਦੇ ਲਈ ਬੱਚੇ ਦੀ ਜਿੰਨੀ ਵੀ ਚੈਸਟ ਆ ਰਹੀ ਹੈ ਉਹਦੇ ਵਿੱਚ ਦੋ ਇੰਚ ਪਲੱਸ ਕਰਾਂਗੇ। ਦੋ ਇੰਚ ਇੱਕ ਸਾਈਡ ਤੇ ਤੇ ਦੋ ਇੰਚ ਦੋਨੇ ਸਾਈਡਾਂ ਤੇ ਦੋ ਦੋ ਇੰਚ ਅਸੀਂ ਪਲੱਸ ਕਰਾਂਗੇ। ਅਗਰ ਬੱਚੇ ਦੀ ਚੈਸਟ ਤੁਸੀਂ ਕਹਿ ਸਕਦੇ ਹੋ ਵੀ ਅੱਧਾ ਅਗਰ ਕਰਦੇ ਹਾਂ ਅਸੀਂ, ਮੈਂ ਸਿਰਫ ਤੁਹਾਨੂੰ ਮੋਟਾ ਜਿਹਾ ਨਾਪ ਦੱਸ ਰਹੀ ਹਾਂ, ਇਸ 'ਚ ਕੋਈ ਉਹ ਨਹੀਂ ਹੈ ਵੀ ਹਾਂ ਇੰਨਾ ਹੀ ਹੋਊਗਾ।
ਕਿਉਂਕਿ ਕਈ ਬੱਚੇ ਮੋਟੇ ਹੁੰਦੇ ਆ, ਕਈ ਪਤਲੇ ਹੁੰਦੇ ਆ। ਜੇ ਮੰਨ ਲਓ ਮੈਂ ਤੁਹਾਨੂੰ ਮੋਟਾ ਜਿਹਾ ਨਾਪ ਦੱਸਣ ਜਾ ਰਹੀ ਹਾਂ, ਅਗਰ ਬਾਈ ਇੰਚ ਚੈਸਟ ਆ ਰਹੀ ਹੈ, ਮੀਨਸ ਕਿ ਇੱਕ ਸਾਈਡ ਹੋ ਗਈ ਗਿਆਰਾਂ, ਤੇ ਗਿਆਰਾਂ ਤਾਂ ਅਸੀਂ ਗਿਆਰਾਂ ਨਹੀਂ, ਅਸੀਂ ਵਿੱਚ ਦੋ ਇੰਚ ਪਲੱਸ ਕਰਕੇ ਤੇਰਾਂ, ਐਦਾਂ ਅਸੀਂ ਜੈਕਟ ਦੀ ਆਪਾਂ ਕੁੰਡੇ ਰੱਖਣੇ ਆ ਤੇ ਐਦਾਂ ਇਹਦਾ ਨਾਪ ਅਸੀਂ ਜੈਕਟ ਦਾ ਲੈਣਾ, ਠੀਕ ਹੈ। ਚਾਹੇ ਤੁਸੀਂ ਛੋਟੇ ਦੀ ਬਣਾ ਰਹੇ ਹੋ, ਬੜੇ ਦੀ ਬਣਾ ਰਹੇ ਹੋ, ਬੱਚਿਆਂ ਦੀ ਬਣਾ ਰਹੇ ਹੋ, ਬਸ ਚੈਸਟ ਦਾ ਅਸੀਂ ਨਾਪ ਲੈ ਲੈਣਾ। ਚੈਸਟ ਦਾ ਨਾਪ ਲੈ ਕੇ ਅਸੀਂ ਉਹਦੇ ਵਿੱਚ ਦੋ ਇੰਚ ਪਲੱਸ ਕਰ ਲੈਣਾ। ਦੋ ਇੰਚ ਸਾਡਾ ਅਗਲੇ ਪੱਲੇ ਤੋਂ ਪਲੱਸ ਹੋਊਗਾ, ਦੋ ਇੰਚ ਹੀ ਪਿਛਲੇ ਪੱਲੇ ਤੋਂ ਪਲੱਸ ਹੋਊਗਾ। ਅਗਰ ਤੁਸੀਂ ਚੈਸਟ ਦਾ ਪ੍ਰੋਪਰ ਨਾਪ ਲੈ ਰਹੇ ਹੋ ਤਾਂ ਜਿੰਨਾ ਵੀ ਆਊਗਾ ਉਹਦੇ ਵਿੱਚ ਦੋ ਇੰਚ ਪਲੱਸ ਕਰ ਲੈਣੇ ਅਸੀਂ। ਜਿੱਦਾਂ ਬਾਰਾਂ ਸੀ ਚੌਦਾਂ, ਤਾਂ ਅਸੀਂ ਚੌਦਾਂ ਇੰਚ ਪੱਲਾ ਬਣਾਵਾਂਗੇ ਜਿਹੜੇ ਵੀ ਬੱਚੇ ਦੀ ਤੁਸੀਂ ਬਣਾ ਰਹੇ ਹੋ। ਤਾਂ ਹੁਣ ਜਿਹੜਾ ਸਾਡਾ ਇਹ ਵਾਲੀ ਬਣ ਕੇ ਆਈ, ਤੁਸੀਂ ਇਹ ਕਹਿ ਸਕਦੇ ਹੋ ਵੀ ਤੇਰਾਂ ਇੰਚ ਹੈ, ਤੇ ਇਹ ਨੈਚੁਰਲੀ ਵੀ ਜਿਹਦੀ ਗਿਆਰਾਂ ਇੰਚ ਚੈਸਟ ਹੈ, ਗਿਆਰਾਂ ਦੂਣਾ ਬਾਈ, ਉਹਦੇ ਲਈ ਇਹ ਬਹੁਤ ਹੀ ਵਧੀਆ ਇਹਦੀ ਫਿਟਿੰਗ ਆਊਗੀ। ਆ ਦੇਖੋ, ਕਿਉਂਕਿ ਬਾਈ ਇੰਚ ਚੈਸਟ ਹੋ ਗਿਆ, ਦੇਖੋ ਤਾਂ ਥੋੜੀ ਆ ਦੇਖੋ ਖੁੱਲੀ, ਤੇ ਬਾਕੀ ਥੋੜਾ ਤਾਂ ਖੁੱਲੀ ਜਾਂਦਾ ਹੁੰਦਾ ਨਾ। ਮੈਂ ਤੁਹਾਨੂੰ ਮੇਨ ਜੈਕਟ ਦਾ ਨਾਪ ਲੈਣਾ ਹੀ ਅਜੇ ਦੱਸਿਆ, ਤੇ ਇਹ ਤਾਂ ਤਿੰਨ ਸਾਲ ਦੇ ਬੱਚੇ ਦੀ ਜੈਕਟ ਮੈਂ ਵੈਸੇ ਐਕਸਪਲੇਨ ਕੀਤੀ ਹੈ, ਤੇ ਨਾਪ ਤੁਹਾਨੂੰ ਮੈਂ ਸਾਰੇ ਹੀ ਜੈਕਟਾਂ ਦਾ ਦੱਸਤਾ ਵੀ ਤੁਸੀਂ ਜੈਕਟ ਦਾ ਨਾਪ ਕਿੱਦਾਂ ਲੈ ਸਕਦੇ ਹੋ। ਤਾਂ ਫਿਰ ਜੇਕਰ ਤੁਹਾਨੂੰ ਇਹ ਵਾਲੀ ਮੇਰੀ ਅੱਜ ਦੀ ਨਵੀਂ ਵੀਡੀਓ ਜਾਂ ਨਵਾਂ ਤਰੀਕਾ ਜਾਂ ਨਵੀਂ ਚੀਜ਼ ਜਿਹੜੀ ਮੈਂ ਤੁਹਾਨੂੰ ਦੱਸੀ ਹੈ ਵਧੀਆ ਲੱਗੀ ਹੋਈ ਤਾਂ ਕਮੈਂਟ ਕਰਕੇ ਦੱਸਿਓ, ਜੇ ਨਹੀਂ ਲੱਗੀ ਤਾਂ ਵੀ ਦੱਸਿਓ। ਜੇ ਤੁਹਾਨੂੰ ਇਹ ਵਧੀਆ ਲੱਗੀ ਤਾਂ ਮੈਂ ਇੱਦਾਂ ਤੇ ਤੁਹਾਨੂੰ ਹੋਰ ਵੀ ਨਾਪ ਕਈ ਲੈਣੇ ਦੱਸੂੰਗੀ ਵੀ ਤੁਸੀਂ ਕੋਟੀਆਂ ਦੇ ਨਾਪ, ਮੀਨਸ ਕਿ ਮੈਂ ਇੱਦਾਂ ਹੀ ਲੈਂਦੀ ਹਾਂ, ਮੈਂ ਮੋਟਾ ਜਿਹਾ ਨਾਪ ਇੱਦਾਂ ਹੀ ਲੈਂਦੀ ਹੁੰਦੀ ਹਾਂ, ਔਰ ਤੁਸੀਂ ਕਿੱਦਾਂ ਲੈਂਦੇ ਹੋ, ਤੁਸੀਂ ਕਿੱਦਾਂ ਬਣਾਉਂਦੇ ਹੋ, ਉਹ ਵੀ ਕਮੈਂਟ ਕਰਕੇ ਦੱਸਿਓ। ਤੁਸੀਂ ਹੋ ਸਕਦਾ ਵੀ ਕਿਸ ਕੋਈ ਕੋਟੀ ਜਾਂ ਕੋਈ ਜੈਕਟ ਬਣੀ ਹੈ ਉਹਦਾ ਨਾਪ ਲੈਂਦੇ ਰਹਿੰਦੇ ਲੈ ਸਕਦੇ ਹੋ, ਪਰ ਮੈਂ ਹਮੇਸ਼ਾ ਹੀ ਅਗਰ ਮੈਨੂੰ ਮਤਲਬ ਕਿ ਜਿਹਦਾ ਆਪਾਂ ਬਣਾਉਣਾ ਉਹਦਾ ਨਾਪ ਐਕਚੁਅਲੀ ਪਤਾ, ਤਾਂ ਉਹਦਾ ਚੈਸਟ ਦਾ ਨਾਪ ਲੈ ਕੇ ਹੀ ਮੈਂ ਸਾਰੇ ਨਾਪ ਕੱਢਦੀ ਹਾਂ, ਠੀਕ ਹੈ। ਅਗਰ ਤੁਸੀਂ ਇਹ ਵਾਲਾ ਤਰੀਕਾ ਹੋਰ ਕੁਝ ਸਿੱਖਣਾ ਚਾਹੁੰਦੇ ਹੋ ਤਾਂ ਮੈਨੂੰ ਕਮੈਂਟ ਕਰਕੇ ਦੱਸਿਓ, ਤਾਂ ਮੈਂ ਤੁਹਾਨੂੰ ਬਾਕੀ ਸਾਰੇ ਬੜਿਆਂ ਦਾ, ਛੋਟਿਆਂ ਦਾ, ਸਭ ਦਾ ਦੱਸੂੰਗੀ। ਤਾਂ ਫਿਰ ਮਿਲਦੇ ਹਾਂ ਕੱਲ੍ਹ ਇੱਕ ਨਈ ਵੀਡੀਓ, ਇੱਕ ਨਵੇਂ ਪੈਟਰਨ, ਨਵੇਂ ਪ੍ਰੋਜੈਕਟ ਦੇ ਨਾਲ, ਕੋਈ ਨਵੀਂ ਟੈਕਨੀਕ, ਕੋਈ ਨਵੀਂ ਤੁਹਾਨੂੰ ਗੱਲ ਦੱਸਣ ਦੇ ਲਈ। ਤਦ ਤੱਕ ਤੁਸੀਂ ਆਪਣਾ ਧਿਆਨ ਰੱਖੋ ਜੀ। Okay, bye bye, take care. Jacket ਦਾ ਨਾਪ ਲੈਣ ਦਾ ਤਰੀਕਾ, ਜੈਕਟ ਬਣਾਉਣੀ ਹੈ ਤਾਂ ਤੁਸੀਂ ਉਹਦਾ ਨਾਪ ਕਿੱਦਾਂ ਲੈਣਾ ਤੇ ਉਹ ਕਿੱਦਾਂ ਬਣਾਉਣੀ ਹੈ, ਉਹ ਅੱਜ ਦੀ ਵੀਡੀਓ 'ਚ ਹੈ।